ਇਹ ਸਾਰਾ ਜਿਹੜਾ ਦਰਸ਼ਨਸਥਾਨ ਪਿੱਛੇ ਹੈਗਾ ਇਸ ਨੂੰ ਰੇਨੋਵੇਟ ਕਰਵਾ ਕੇ ਇੱਥੇ ਦੂਬੀ ਨਾ ਲਵਾਗੇ। ਸਟਾਰਫੀ ਵਿਦਿਆਨਾ ਦੀ ਜ਼ੂਮਿੰਗ ਪਾਵਰ ਵਾਲੀ ਚੁਣੀ ਗਈ ਹੈ। ਐਲਪੀਆਈ ਤੇ ਵੀਐਸਐਸਏ ਸੇ ਹੋਮ ਨਾਲ ਇਹ ਦਾ ਸੁਨਤਰੀਕਰਨ ਕੀਤਾ ਗਿਆ ਸੀ। ਇਸ ਜੇਸਰ ਦੇ ਕਾਫੀ ਇੱਥੇ ਪਹਿਲਾਂ ਪਾਣੀ ਜਰਾ ਵੀ ਇਕੱਠਾ ਹੁੰਦਾ ਸੀਗਾ ਅਸੀਂ ਬਰਸ਼ ਤੇ ਵੀ ਇਹ ਸਾਰੀ ਪੇਂਟਿੰਗ ਸੇ ਲਵਾਈ ਹੈ। ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪ੍ਰਸ਼ਾਸਨਾਂਹੀਂ ਐਲਪੀਆਈ ਤੇ ਬੀਐਸਐਫ ਦੇ ਸਹਿਯੋਗ ਨਾਲ ਇਹਦਾ ਸੁੰਦਰੀਕਰਨ ਕੀਤਾ ਗਿਆ ਸੀਗਾ ਤੁਸੀਂ ਦੇਖ ਸਕਦੇ ਹੋ ਕਾਫੀ ਇੱਥੇ ਪਹਿਲਾਂ ਪਾਣੀ ਵਗੈਰਾ ਵੀ ਇਕੱਠਾ ਹੁੰਦਾ ਸੀਗਾ ਅਸੀਂ ਬ੍ਰਿਜ ਤੇ ਵੀ ਇਹ ਸਾਰੀ ਪੇਂਟਿੰਗ ਸਿਖਵਾਈ ਇੰਟਰਲੋਕਿੰਗ ਵੀ ਕਰਵਾਈਏ ਤੇ ਸਾਰਾ ਜਿਹੜਾ ਦਰਸ਼ਨ ਸਥਾਨ ਪਿੱਛੇ ਹੈਗਾ ਇਸ ਨੂੰ ਰੈਨੋਵੇਟ ਕਰਵਾ ਕੇ ਤੇ ਦੂਰਬੀਨਾਂ ਲਵਾਈਆਂ ਜਿਹੜੇ ਸ਼ਰਧਾਲੂ ਆਉਂਦੇ ਆ ਉਹਨਾਂ ਦੇ ਉਹਨਾਂ ਦੇ ਸਪੋਰਟ ਲਈ ਉਹਨਾਂ ਦੀ ਕੰਵੀਨੀਅੰਸ ਲਈ ਅਜਿਸੀ ਉਹ ਚੱਕਰਨ ਆਏ ਸੀਗੇ ਤੇ ਬੜੀ ਖੁਸ਼ੀ ਹੋਈ ਕਿ ਸ਼ਰਦਾਲੂ ਵੀ ਅੱਜ થોਡਾ ਮੌਸਮ ਖਰਾਬ ਹੈ ਤੁਸੀਂ ਦੇਖ ਸਕਦੇ ਥੋੜੀ ਪੌਗ ਆ ਗਈ ਹੈ ਪਰ ਸ਼ਰਦਾਲੂ ਕਾਫੀ ਮਾਤਰਾ ਵਿੱਚ ਆ ਰਹੇ ਨੇ ਮੈਂ ਬੀਐਸਐਫ ਐਲ 23 ਤੇ ਸਾਡੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦੇ ਐਸਟੀਐਮ ਸਾਹਿਬ ਵੀਡੀਓ ਸਾਹਿਬ ਸਾਰਿਆਂ ਦਾ ਇਹਦੇ ਵਿੱਚ ਵਰਜ਼ਨ ਲਿਆ ਸ਼ਰਦਾਲਾਉਂ ਦਾ ਵੀ ਗੱਲਬਾਤ ਕੀਤੀ ਹੈਗੀ ਤੇ ਇਸ ਨੂੰ ਅੱਗੇ ਵੀ ਸਰਕਾਰ ਦੀ ਇਹ ਕੋਸ਼ਿਸ਼ ਰਹਿਣੀ ਹੈ ਕਿ ਅੱਗੇ ਵੀ ਸ਼ਰਦਾਲਾਉਂ ਦੀ ਕਨਵੀਨੀਅੰਸ ਲਈ ਉਹਨਾਂ ਦੀ ਬਿਹਤਰੀ ਲਈ ਜੋਸੀਂ ਕਰ ਸਕਦੇ ਹੋ ਐਫਐਸ ਕਰ ਸਰ ਇਹ ਹਟਾਈਆਂ ਕਿਉਂ ਗਈਆਂ ਹਟਾਈਆਂ ਕਦੇ ਵੀ ਨਹੀਂ ਗਈਆਂ ਪਹਿਲਾਂ ਵੀ ਸੀਗੀ ਪਹਿਲਾਂ ਆਪਣੀ ਜਿਹੜੀ ਬਾਈਨੋਕਲਰ ਹੁੰਦੇ ਹੈਗੇ ਮੋਬਾਈਲ ਬਾਈਨੋਕਲਰਸ ਹੁੰਦੇ ਹੋਇਆ ਤੁਸੀਂ ਦੇਖਿਆ ਹੋਣਾ ਕਾਫੀ ਟਾਈਮ ਤੋਂ ਇੱਥੇ ਉਹਨਾਂ ਇੱਥੇ ਅਸੀਂ ਫਿਕਸਡ ਜਿਹੜੇ ਆ ਮੋਨੋਕਲਰ ਲਵਾਏ ਹੈਗੇ ਕਾਫੀ ਵਧੀਆ ਇਹਨਾਂ ਦੀ ਜ਼ੂਮਿੰਗ ਪਾਵਰ ਕਾਫੀ ਚੰਗੀ ਹੈਗੀ ਐਂਡ ਜਿਹੜੇ ਬਾਈਨੋਕਲਰਸ ਵੀ ਆ ਉਹ ਵੀ ਅਸੀਂ ਵਧੀਆ ਕੁਆਲਿਟੀ ਦੇ ਅਸੀਂ ਲੈ ਕੇ ਆਵਾਂਗੇ ਇਹਨੂੰ ਹੋਰ ਜਿਹੜਾ ਉਹਨਾਂ ਨੂੰ ਜਿਹੜੇ ਸਾਡੇ ਸੰਭਾਲੋਂ ਆਉਂਦੇ ਆ ਉਹਨਾਂ ਦਾ ਜਿਹੜਾ ਦਰਸ਼ਨ ਹੈ ਕੋਰੋਨਾ ਨੂੰ ਸੋਲਿਊਸ਼ਨ ਪ੍ਰੋਵਾਈਡ ਕਰਨ ਲਈ ਹੋਰ ਫੈਸਿਲਿਟੀ ਰਸਟ ਪ੍ਰੋਵਾਈਡ ਕਰ ਸਰ ਇੱਕ ਪੂਰੇ ਹਿੰਦੁਸਤਾਨ ਦੇ ਕਿ ਪੂਰੀ ਦੁਨੀਆ ਦੇ ਵਿੱਚ ਟੀ ਚਲੇ ਜੋ ਕੋਈ ਕੋਰੋਨਾ ਟੈਸਟ ਹੁੰਦਾ ਤਾਂ ਤੇਰੇ ਕਟਾ ਸੁਪਾ ਬਲਸਰੀ ਜਾਂਦੇ ਹ ਉਹ ਕਿਤੇ ਨਾ ਕਿਤੇ ਉਹਨਾਂ ਵਾਸਤੇ ਰੱਖਿਆ ਗਿਆ ਪਰ ਜਿਹਦੇ ਚਲਦੇ ਆ ਉਹਨਾਂ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ ਔਰ ਕੁਝ ਯਾਤਰੀ ਬਿਨਾਂ ਦਰਸ਼ਨ ਕੀਤਾ ਵਾਪਸ ਚਲੇ ਜਾਂਦੇ ਆ ਆ ਬਿਲਕੁਲ ਜੀ ਬਟ ਇਹ ਚੀਜ਼ ਦੇਖਣੀ ਪੈਣੀ ਹੈ ਕਿ ਇਹ ਫੌਰੀ ਸਰਕਾਰ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ ਦੇ ਵਿੱਚ ਇਹ ਆਪਾਂ ਕਿਉਂਕਿ ਪਾਕਿਸਤਾਨ ਚ ਐਂਟਰ ਕਰ ਰਹੇ ਆ ਪਾਕਿਸਤਾਨ ਗਵਰਨਮੈਂਟ ਦੋਮਨੇ ਇਛਾ ਕਰਦਾ ਕੋਈ ਕਾਫੀ 3-4 ਤਰ੍ਹਾਂ ਦੀ ਸ਼ਰਤਾਂ ਜਿਵੇਂ ਆਸ ਤੇ ਲਾਲਮਾਨੂ ਕਈ ਵਾਰੀ ਸਾੰਮੀ ਪਤਾ ਲੱਗ ਜਾਂਦਾ ਕਿ ਉਹਨਾਂ ਦਿੱਕਤਾਂ ਆਉਂਗੀਆਂ ਤੇ ਸਰਕਾਰ ਦੀ ਕੋਸ਼ਿਸ਼ ਢਲਵੀਂ ਲਗਾਤਾਰ ਚੱਲ ਰਹੀ ਹੈ ਪਾਕਿਸਤਾਨ ਸਰਕਾਰ ਨਾਲ ਗੱਲ ਕਰਕੇ ਕਿ ਇਹ ਜਿਹੜੀ ਸ਼ਰਤਾਂ ਹੈ ਇਹਨਾਂ ਨੂੰ ਜਾਂ ਤਾਂ ਲੀਨ ਕੀਤਾ ਜਾਵੇ ਜਾਂ ਹਟਾਇਆ ਜਾਵੇ ਤਾਂ ਕਿ ਇਹ ਸ਼ਰਤਾਂ ਨੂੰ ਸੋਧ ਪੂਰੇ ਸਕੇ ਉਨਾ ਸਰਦਾਲਾਂ ਦੀ ਸੋਖ ਨੂੰ ਵਧਾਉਣ ਲਈ ਇਹ ਜਿਹੜਾ ਸੁੰਦਰੀਕਰਨ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ ਕਿ ਅਗਾਹ ਵੀ ਅਸੀਂ ਅੱਜ ਹੀ ਦੇਖਣ ਆਏ ਆਂ ਅਗਾਹ ਹੋਰ ਕੀ ਕੀਤਾ ਜਾ ਸਕਦਾ ਸੀ ਦੋ ਤਿੰਨ ਹੋਰ ਸੁਝਾਅ ਆ ਜਿੱਥੋਂ ਲੈ ਕੇ ਜਾ ਰਹੇ ਆਂ ਤੇ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ ਚ ਹੋਰ ਵੀ ਅਸੀਂ ਇਹਨਾਂ ਦਾ ਸਰ ਸਿਟੀ ਬਿਊਟੀਫੁੱਲ ਦਾ ਨਾਮ ਚੰਡੀਗੜ੍ਹ ਨੂੰ ਦਿੱਤਾ ਗਿਆ ਤੇ ਸਿਟੀ ਆਫ ਫਰੇਗਰੈਂਸ ਜਿਹੜਾ ਨਾਮ ਦਿੱਤਾ ਗਿਆ ਜਦੋਂ ਕਿ ਟਾਰਟੂਸ ਦਾ ਕੋਰੀ ਕੀਤਾ ਇਨੋਗਰੇਸ਼ਨ ਹੋਇਆ ਸੀ ਕਿਤੇ ਨਾ ਕਿਤੇ ਉਹਦੇ ਵਿੱਚ 5000 ਤੋਂ ਵੱਧ ਫੁੱਲਾਂ ਦੇ ਪੌਦੇ ਵੀ ਲਗਾਏ ਪਰ ਉਸ ਤੋਂ ਬਾਅਦ ਇੱਕ ਪੌਦਾ ਨਹੀਂ ਲੱਗਾ ਉਹ ਕਿੱਥੇ ਗਿਆ ਔਰ ਤੁਸੀ ਕੀ ਲੱਗਦਾ ਕਿ ਉਸ ਪਰੰਪਰਾ ਨੂੰ ਕਾਇਮ ਰੱਖਣਾ ਚਾਹੀਦਾ ਤੇ ਨਹੀਂ ਉਸ ਨੂੰ ਕਾਇਮ ਵੀ ਰੱਖਣਾ ਚਾਹੀਦਾ ਹੈਗਾ ਐਂਡ ਸਿਟੀ ਆਫ ਫਰੇਗਰੈਂਸ ਜਿਹੜੀ ਆਪਾਂ ਕਹਿ ਰਹੇ ਆਂ ਦੇਖੋ ਸਾਡੇ ਗੁਰੂ ਸਾਹਿਬਾਨਾਂ ਦੀ ਧਰਤੀ ਹੈਗੀ ਇੱਥੇ ਮਤਲਬ ਖੁਸ਼ਬੂ ਉਹਨਾਂ ਦੇ ਗੁਰੂ ਸਾਹਿਬਾਨਾਂ ਦੇ ਉਪਦੇਸ਼ਾਂ ਦੀ ਉਹ ਤਾਂ ਸਾਡੀ ਲਗਾਤਾਰ ਇੱਥੇ ਰਹਿਣੀ ਹੀ ਚਾਹੀਦੀ ਹੈ ਅਸੀਂ ਸਾਡੀ ਸਾਰੀ ਟੀਮ ਇੱਥੇ ਅੱਜ ਖੜੀ ਹੈ ਅਸੀਂ ਇਹ ਵਾਅਦਾ ਵੀ ਕਰਦੇ ਆਂ ਤੇ ਕੋਸ਼ਿਸ਼ ਵੀ ਕਰਾਂਗੇ ਕਿ ਆਉਣ ਵਾਲੇ ਸਮੇਂ ਤੇ ਜਿਹੜਾ ਇਹਨੂੰ ਨਾਮ ਦਿੱਤਾ ਗਿਆ ਸਿਟੀ ਆਫ ਫਰੇਗਰੈਂਸ ਨੂੰ ਬਿਲਕੁਲ ਮੇਨਟੇਨ ਕਰਾਂਗੇ ਤੇ ਪੂਰੀ ਅਸੀਂ